ਮੁਕਤਸਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉਦਘਾਟਨ ਵਾਸਤੇ ਬਾਬਾ ਜੀ ਲੈ ਕੇ ਆਏ ਨੇ ਤੇ ਸਰੂਪ ਦੇਖੋ ਛੋਟੇ ਹਾਥੀ ਜਿਹਾ ਰੱਖਿਆ ਹੋਇਆ। ਹੁਣ ਮਾਫੀ ਚਾਹੁੰਦਾ, ਸ਼ਬਦ ਨਹੀਂ ਬੋਲਦਾ। ਇਹ ਲਿਬੜਿਆ ਜਿਹੜਾ ਛੋਟਾ ਹਾਥੀ ਉਸ ਤਰ੍ਹਾਂ ਹੀ ਗ- ਗਾਰਾ ਫੋਸ ਲੱਗਿਆ ਹੋਇਆ। ਤੁਸੀਂ ਵੇਖੋ ਥਾਂ ਥਾਂ ਤੇ ਇਸ ਤਰ੍ਹਾਂ ਕੀ ਆਪਦੇ ਕੋਲ। ਅੱਛਾ, ਉਹਨਾਂ ਕੋਲ ਕਿੰਨੀਆਂ ਕਾਰਾਂ ਖਲੋਤੀਆਂ, ਸਰੂਪ ਮਹਾਰਾਜ ਦਾ ਇਹਨਾਂ ਨੇ ਆ ਵੇਖੋ ਗੋਹੇ ਦਾ ਲਿਬੜਿਆ ਛੋਟਾ ਹਾਥੀ ਉਸ ਤਰ੍ਹਾਂ ਹੀ ਸਰੂਪ ਰੱਖੀ ਫਿਰਦੇ ਆ ਇਹ। ਆ ਦੇਖੋ, ਆ ਫੋਸ ਲੱਗਿਆ ਪਿਆ, ਦੇਖੋ ਆ ਗੋਹੇ ਦੀ ਲਿਬੜੀ ਜਿਹੜੀ ਇਹ ਗੱਡੀ ਆ, ਉਹਨਾਂ ਚ ਸੱਚੇ ਪਾਤਸ਼ਾਹ ਦਾ ਸਰੂਪ ਰੱਖੀ ਫਿਰਦੇ ਆ। ਦੁਕਾਨਦਾਰੀ ਬਣਾ ਲਈ ਇਹਨਾਂ ਲੋਕਾਂ ਨੇ। ਨਾਈ ਦੀ ਦੁਕਾਨ ਦਾ ਉਦਘਾਟਨ ਸੀਗਾ। ਪਹਿਲੀ ਗੱਲ ਤਾਂ ਉਹ ਗਲਤੀ ਵੀ ਨਾਈ ਦੀ ਦੁਕਾਨ ਦਾ ਉਦਘਾਟਨ ਇਹਨਾਂ ਨੇ ਮਹਾਰਾਜ ਦਾ ਸਰੂਪ ਲਿਆ ਕੇ ਕੀਤਾ। ਉੱਥੇ ਅਰਦਾਸ ਕੀ ਕੀਤੀ ਹੋਊਗੀ ਵੀ ਪ੍ਰਮਾਤਮਾ ਬਲ ਬਖਸ਼ ਵੀ ਹੋਰ ਲੋਕਾਂ ਦੇ ਵਾਲ ਉਹਨਾਂ ਨੇ ਇਹ। ਆ ਦੇਖੋ ਗੋਹੇ ਦਾ ਲਿਬੜਿਆ ਜਿਹੜਾ ਛੋਟਾ ਹਾਥੀ ਥਾਂ ਥਾਂ ਤੋਂ ਉਹਨਾਂ ਚ ਮਹਾਰਾਜ ਦਾ ਸਰੂਪ ਰੱਖੀ ਫਿਰਦੇ ਆ ਇਹ। ਤੇ ਉਹ ਉੱਥੇ ਦੁਕਾਨ ਆ।
ਬਾਬਿਆਂ ਨੂੰ ਤਾਂ ਪੈਸੇ ਨਾਲ ਆ, ਬਾਬਿਆਂ ਨੇ ਇਹ ਚੀਜ਼ਾਂ ਥੋੜਾ ਵੇਖਣੀਆਂ। ਬਾਬਾ ਜੀ, ਉੱਤੇ ਛਤਰ ਲਾਉਣ ਦਾ ਕੀ ਫਾਇਦਾ ਜੀ?
ਉਲਟਾ ਬਾਬਾ ਜੀ, ਹਾਂ ਉਲਟਾ ਬਾਬਾ ਜੀ, ਇਹ ਉਹ ਮੁੰਡੇ ਨੇ ਰੋਕਿਆ, ਉਹਦੇ ਗਲ ਪਏ।
ਤੇ ਮੈਂ ਪੁੱਛ ਰਿਹਾ ਤੁਹਾਨੂੰ।
ਮੰਜਾ ਤੁਹਾਡਾ ਉਹ ਲਿਬੜਿਆ ਯਾਰ।
ਸਾਰਾ ਹੀ ਬਈ ਜਮਾਂ ਹੀ ਜਮਾਂ ਹੀ ਬੇਅਦਬੀ ਕਰੀ ਪਈ ਹੈ।
ਕਿੱਥੇ ਆ ਯਾਰ? ਆਇਆ ਮੈਂ ਚਲਾ ਕੇ ਲਿਆਇਆ।
ਫੋਰਸ ਦਾ ਹੁਣ ਸ਼੍ਰੋਮਣੀ ਕਮੇਟੀ ਦੇ ਇੱਥੋਂ ਮੁਲਾਜ਼ਮ ਵੀ ਪਹੁੰਚ ਗਏ ਨੇ ਮੌਕੇ ਤੇ, ਤਾਂ ਤਫਤੀਸ਼ ਕਰ ਰਹੇ ਨੇ।
ਤੁਸੀਂ ਅੱਗੇ ਨਾਲ ਸੇਵਾ ਨਿਭਾਓ ਤੇ ਇਹਨਾਂ ਨੂੰ
ਹੁਣ ਆਵਾਂ ਮੈਂ। ਆਪਾਂ ਤਰਨ ਤਾਰਨ ਸਾਹਿਬ ਸਾਡਾ ਹੀ ਹੈ।
ਦੋਦਿਓ ਲਿਆਇਆ, ਦੋਦਿਓ। ਬਾਬਾ ਜੀ, ਗਲਤੀ ਇੱਕ ਨਹੀਂ ਕੀ। ਅੱਛਾ, ਇਹ ਮੁੰਡੇ ਨੇ ਰੋਕਣਾ ਚਾਹਿਆ, ਇਹਨੂੰ ਉਲਟਾ ਧੱਕੇ ਮਾਰੇ ਇਹਨਾਂ ਨੇ।
ਮੈਂ ਪੰਦਰਾਂ ਜਣੇ ਮੇਰੀਆਂ ਬਾਹਾਂ ਫੜ ਕੇ ਇੱਥੋਂ ਤੱਕ ਲੈ ਕੇ ਆਇਆ ਜੀ। ਮੈਨੂੰ ਉਹਨੇ ਤੂੰ ਕਰਦਾ ਬੇਅਦਬੀ, ਮੈਂ ਕਿਹਾ ਲੈ।
ਆ ਜਾ ਗਾਂਹ ਜਾ।
ਮੈਂ ਕਿਹਾ ਹਾਂ, ਐ ਥੋੜੀ ਹੁੰਦਾ ਵੀ ਆਪਾਂ ਅੱਖਾਂ ਦੇ ਸਾਹਮਣੇ ਮਹਾਰਾਜ ਦੀ ਬੇਅਦਬੀ ਹੋਈ ਜਾਵੇ ਤੇ ਅਸੀਂ ਅੱਖਾਂ ਮੀਚ ਕੇ ਬਹਿ ਜਾਈਏ।
ਬਹੁਤ ਗਲਤ ਕੀਤਾ।
ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਈ ਜਾਂਦੇ ਆ।
ਕੀਤਾ- ਕੀਤਾ ਫੋਨ ਜੀ ਉਹਨਾਂ ਨੂੰ? ਉਹ ਉਹਨਾਂ ਨੂੰ ਪਤਾ ਹੈ ਲੈ ਕੇ ਗਏ ਆ? ਮਹਾਰਾਜ, ਕਮੇਟੀ ਨੂੰ ਪਤਾ ਹੀ ਨਹੀਂ ਕਹਿੰਦੇ।
ਲੰਘ ਉਹ।
ਕਮੇਟੀ ਤੁਹਾਡੀ ਨੂੰ ਪਤਾ ਹੀ ਨਹੀਂਗਾ, ਕੌਣੀ ਦੀ ਕਮੇਟੀ ਨੂੰ।
ਪਿੰਡ ਦੀ ਕਮੇਟੀ।
ਕਿਸ
ਕਮੇਟੀ ਹੈ ਤੁਹਾਡੀ ਹੈ? ਕੌਣੀ ਜਾਈ ਕੌਣੀ ਦੋਦਾ ਨਹੀਂ, ਕੌਣੀ ਦਾ ਕਿ ਦੋਦਾ? ਪਹਿਲਾਂ ਉਹ ਦੋਦਾ ਕਹੀ ਗਿਆ। ਦੋਦਾ ਕੌਣੀ ਆ ਗਿਆ। ਨਹੀਂ ਨਹੀਂ, ਆਹ ਤਾਂ ਗੱਲ
ਪਹਿਲਾਂ ਗੁਰੂ ਸਾਹਿਬ ਗੁਰਦੁਆਰਾ ਦੋਦਾ ਕਿਹਾ, ਪਹਿਲਾਂ ਪਹਿਲਾਂ ਤੁਸੀਂ ਕਿਹਾ ਗੁਰਦੁਆਰਾ ਗੁਰੂ ਸਾਹਿਬ ਦੋਦਾ।
ਪਹਿਲਾਂ ਤੂੰ ਮੈਨੂੰ ਦ- ਦੋਦਾ ਕਿਹਾ ਬਾਬਾ ਧਿਆਨ ਦੱਸਦਾ ਡੇਰਾ, ਮੈਂ ਹੁਣ ਉੱਥੇ ਫੋਨ ਲਾਦਾ ਨਹੀਂ। ਹੁਣ ਕੌਣੀਓ ਆ ਕਿ ਦੋਦਿਓ ਆ?
ਲੈ ਕੇ ਚੱਲੇ।
ਮੈਨੂੰ ਤਾਂ ਲੱਗਦਾ ਇਹਨਾਂ ਦੀ ਗੱਲ ਆਪ ਚ ਹੀ ਨਹੀਂ ਮਿਲ ਰਹੀ ਜੀ।
ਸਹੀ ਗੱਲ ਦੱਸੋ, ਤੁਸੀਂ ਕਿੱਥੋਂ ਲੈ ਕੇ ਆਏ ਹੋ?
ਗੱਲ ਇਹਨਾਂ ਦੀ ਆਪ ਚ ਹੀ ਸ਼ਬਦ ਨਹੀਂ ਮਿਲ ਰਹੇ।
ਹਾਂਜੀ, ਤੁਸੀਂ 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 ਪਹਿਲਾਂ ਸਰੂਪ ਲੈ ਕੇ ਜਾਓ, ਮੁੜ ਕੇ ਉਹ ਸਲੂਨ ਵਾਲਿਆਂ ਨੂੰ ਵੀ ਸੱਦੋ ਉੱਥੇ।
ਲਿਆਓ ਨੇੜੇ ਜੀ।